ਹੋ, ਪਰ ਤੁਹਾਡੇ ਹੀ ਸਾਥੀ ਜਿਹੜੇ ਨੇ ਵਿਜੇ ਸਾਂਪਲਾ ਹੁਣੀ, ਉਹਨਾਂ ਨੇ ਉਸੇ ਦਿਨ ਇੱਕ ਬਹੁਤ ਘਟੀਆ ਕਿਸਮ ਦੀ ਪੋਸਟ ਪਾ ਕੇ ਇੱਕ ਕਲੈਸ਼ ਖੜਾ ਕਰਨ ਦੀ ਕੋਸ਼ਿਸ਼ ਕੀਤੀ।
ਜਿਸ ਜਗ੍ਹਾ ਤੇ ਗੱਲ ਹੋਈ ਆ, ਉਹ ਬਿਲਕੁਲ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਆ, ਲੇਕਿਨ ਉੱਥੇ ਕੋਈ ਸੁਰੱਖਿਆ ਨਹੀਂ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ।
ਪ੍ਰਸ਼ਾਸਨ ਦੀ ਤਾਂ ਜ਼ਿੰਮੇਵਾਰੀ ਬਣਦੀ ਹੈ, ਪਰ ਜਿਹੜੇ ਸਾਂਪਲਾ ਸਾਹਿਬ ਨੇ ਉਹ ਐਸਜੀਪੀਸੀ ਤੋਂ, ਜਥੇਦਾਰ ਸਾਹਿਬ ਤੋਂ ਸਪਸ਼ਟੀਕਰਨ ਮੰਗਣ ਦੀ ਗੱਲ ਕਰਨ ਲੱਗ ਜਾਂਦੇ ਨੇ ਕਿ ਦੇਖੋ, ਉੱਤੋਂ ਪੋਸਟ ਹਿੰਦੀ 'ਚ ਪਾਈ ਜਾਂਦੀ ਹੈ ਵੀ ਵੱਧ ਲੋਕਾਂ ਤੱਕ ਜਾਵੇ। ਆਪ 'ਚ ਐ ਨਹੀਂ ਲੱਗਦਾ ਵੀ ਕਮਿਊਨਲ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਹੈ ਇਹ?
ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ, ਸਾਡੇ ਜਿਹੜਾ ਆਪਸੀ ਭਾਈਚਾਰੇ ਜਿਹੜੀ ਸਾਂਝ ਆ, ਉਹਨੂੰ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਤੇ ਜਿਹੜੀ ਪੋਸਟ ਫਿਰ ਸਾਂਪਲਾ ਸਾਹਿਬ ਨੇ ਪਾਈ, ਉਹ ਵੀ ਤਾਂ ਭਾਈਚਾਰਕ ਸਾਂਝ ਨੂੰ ਤੋੜਦੀ ਹੈ।
ਦੁੱਖ ਲੱਗਦਾ ਜਦੋਂ ਸਾਡੇ
ਸਤਿ ਸ਼੍ਰੀ ਅਕਾਲ ਜੀ, Punjabi Radio Punjabi TV USA ਵੇਖ ਰਹੇ ਹੋ ਤੁਸੀਂ। ਡਾਕਟਰ B. R. Ambedkar ਦੇ ਬੁੱਤ ਦੀ ਹੋਈ ਬੇਅਦਬੀ ਤੋਂ ਬਾਅਦ ਲਗਾਤਾਰ ਪੰਜਾਬ ਦੇ ਵਿੱਚ ਰੋਸ ਲਹਿਰ ਉੱਠ ਰਹੀ ਹੈ। ਅੱਜ ਜਲੰਧਰ, ਖਾਸ ਤੌਰ ਤੇ ਦੁਆਬਾ ਰੀਜਨ ਦੇ ਵਿੱਚ ਭਾਰੀ ਬੰਦ ਦੇਖਣ ਨੂੰ ਮਿਲ ਰਿਹਾ ਹੈ। ਮਨਜੀਤ ਬਾਲੀ ਹੁਣੀ ਸਾਡੇ ਨਾਲ ਮੌਜੂਦ ਨੇ, ਬੀਜੇਪੀ ਤੋਂ ਆਉਂਦੇ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਲੀ ਜੀ, ਸਭ ਤੋਂ ਪਹਿਲਾਂ ਜਿਹੜੀ ਘਟਨਾ ਹੋਈ ਹੈ, ਤੁਸੀਂ ਬੇਸ਼ੱਕ ਧਰਨੇ ਦੇ ਵਿੱਚ ਪਹੁੰਚੇ ਹੋ, ਪਰ ਤੁਹਾਡੇ ਹੀ ਸਾਥੀ ਜਿਹੜੇ ਨੇ ਵਿਜੇ ਸਾਂਪਲਾ ਹੁਣੀ, ਉਹਨਾਂ ਨੇ ਉਸੇ ਦਿਨ ਇੱਕ ਬਹੁਤ ਘਟੀਆ ਕਿਸਮ ਦੀ ਪੋਸਟ ਪਾ ਕੇ ਇੱਕ ਕਲੈਸ਼ ਖੜਾ ਕਰਨ ਦੀ ਕੋਸ਼ਿਸ਼ ਕੀਤੀ। ਇਹਨੂੰ ਕਿਵੇਂ ਦੇਖਦੇ ਹੋ ਤੁਸੀਂ?
ਨਹੀਂ ਨਹੀਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹਨਾਂ ਨੇ ਜਿਹੜਾ ਮੇਲ ਪਾਈ ਆ ਜਾਂ ਉਹਨਾਂ ਨੇ ਜਿਹੜਾ ਕੀ ਕਹਿੰਦੇ ਆ ਪੋਸਟ ਪਾਈ ਆ, ਉਹਨੇ ਕੋਈ ਗਲਤ ਨਹੀਂ ਪਾਈ ਸੀ, ਪਰ ਜਿਹੜੀ ਬਾਅਦ ਵਿੱਚ ਪਤਾ ਲੱਗਾ ਕਿ ਜਿਹੜਾ ਉਹ ਇੱਕ ਜਿਹੜਾ ਮਜ਼੍ਹਬੀ ਸਿੱਖ ਨੂੰ ਬਿਲੋਂਗ ਕਰਦਾ ਹੈ, ਪਰ ਜਿਸ ਜਗ੍ਹਾ ਤੇ ਗੱਲ ਹੋਈ ਆ, ਉਹ ਬਿਲਕੁਲ ਹਰਿਮੰਦਰ ਸਾਹਿਬ ਦੇ ਬਿਲਕੁਲ ਨਜ਼ਦੀਕ ਆ, ਲੇਕਿਨ ਉੱਥੇ ਕੋਈ ਸੁਰੱਖਿਆ ਨਹੀਂ, ਕਿਸੇ ਨੇ ਕੋਈ ਧਿਆਨ ਨਹੀਂ ਦਿੱਤਾ। ਉਹਨਾਂ ਨੇ ਪੌੜੀ 'ਤੇ ਚੜ੍ਹ ਕੇ ਜਿਹੜਾ ਆਦਮੀ ਥੋੜਾ ਲੈ ਕੇ ਜਿਹੜਾ ਉੱਥੇ ਅਪਮਾਨ ਕਰ ਰਿਹਾ ਬਾਬਾ ਸਾਹਿਬ ਡਾਕਟਰ Ambedkar ਜੀ ਦਾ, ਉਹਨੇ ਕਿਸੇ ਨੇ ਉਸ ਵੇਲੇ ਧਿਆਨ ਨਹੀਂ ਦਿੱਤਾ। ਇਸ ਕਰਕੇ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਸੀ ਕਿ ਉੱਥੇ ਜਿਹੜਾ ਉੱਥੇ ਜਿਹੜੇ ਹਰਿਮੰਦਰ ਸਾਹਿਬ ਦੇ ਲਾਗੇ ਜਿਹੜੇ ਜਿਹਨੇ ਸੁਰੱਖਿਆ ਕਰਮਚਾਰੀ ਹੈਗੇ ਆ, ਪ੍ਰਸ਼ਾਸਨ ਹੈਗਾ, ਉਹਨਾਂ ਦੀ ਜ਼ਿੰਮੇਵਾਰੀ ਬਣਦੀ ਆ ਕਿ ਆਪਾਂ ਜਿਹੜਾ ਉੱਥੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ ਬਾਬਾ ਸਾਹਿਬ ਡਾਕਟਰ Ambedkar ਜੀ ਦੇ ਬੁੱਤ ਦੀ।
ਕਿਹਨਾਂ ਦੀ ਜ਼ਿੰਮੇਵਾਰੀ? ਬਾਲੀ ਸਾਹਿਬ, ਪ੍ਰਸ਼ਾਸਨ ਦੀ ਤਾਂ ਜ਼ਿੰਮੇਵਾਰੀ ਬਣਦੀ ਹੈ, ਪਰ ਜਿਹੜੇ ਸਾਂਪਲਾ ਸਾਹਿਬ ਨੇ ਉਹ ਐਸਜੀਪੀਸੀ ਤੋਂ, ਜਥੇਦਾਰ ਸਾਹਿਬ ਤੋਂ ਸਪਸ਼ਟੀਕਰਨ ਮੰਗਣ ਦੀ ਗੱਲ ਕਰਨ ਲੱਗ ਜਾਂਦੇ ਨੇ ਕਿ ਦੇਖੋ, ਉੱਤੋਂ ਪੋਸਟ ਹਿੰਦੀ 'ਚ ਪਾਈ ਜਾਂਦੀ ਹੈ ਵੀ ਵੱਧ ਲੋਕਾਂ ਤੱਕ ਜਾਵੇ। ਆਪ 'ਚ ਐ ਨਹੀਂ ਲੱਗਦਾ ਵੀ ਕਮਿਊਨਲ ਭਾਵਨਾਵਾਂ ਭੜਕਾਉਣ ਦੀ ਕੋਸ਼ਿਸ਼ ਹੈ ਇਹ?
ਸਾਡੀ ਕਦੀ ਵੀ ਹਮੇਸ਼ਾ ਇਹੋ ਜਿਹੀ ਸੋਚ ਨਹੀਂ, ਹਮੇਸ਼ਾ ਆਪਣੀ ਆਪਸੀ ਭਾਈਚਾਰੇ ਨੂੰ ਜਿਹੜਾ ਆ ਅਸੀਂ ਮਜ਼ਬੂਤ ਰੱਖਣਾ ਚਾਹੁੰਦੇ ਆ, ਪਰ ਕੁਝ ਸ਼ਰਾਰਤੀ ਲੋਕ ਜਿਹੜੇ ਆ, ਉਹ ਜਿਹੜੇ ਸਾਡੇ ਆਪਸੀ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ, ਸਾਡੇ ਜਿਹੜੇ ਯੂਨਿਟੀ ਨੂੰ ਖਰਾਬ ਕਰਨਾ ਚਾਹੁੰਦੇ ਆ। ਲੇਕਿਨ ਉਸ ਦਿਨ ਵੀ ਇਹੀ ਗੱਲ ਹੋਈ ਆ, ਉਹਨਾਂ ਨੇ ਜਿਹੜਾ ਬਾਬਾ ਸਾਹਿਬ ਦਾ 26 ਜਨਵਰੀ ਦਿਨ ਕਿਉਂ ਰੱਖਿਆ ਗਿਆ? 26 ਜਨਵਰੀ ਨੂੰ ਹੀ ਬਾਬਾ ਸਾਹਿਬ ਡਾਕਟਰ Ambedkar ਜੀ ਦਾ ਜਿਹੜਾ ਆ ਪਰਿਕਰਮਾ ਦੇ ਉੱਪਰ ਜਿਹੜਾ ਉਹਨਾਂ ਨੇ ਅਪਮਾਨ ਕੀਤਾ ਆ, ਉਹਨੇ ਸਾਰੇ ਦੇਸ਼ ਵਿੱਚ ਜਿਹੜਾ ਇਹ ਗੱਲ ਫੈਲ ਗਈ। ਇੱਥੇ ਜਿਹੜਾ ਆ ਉਹਨਾਂ ਦਾ ਫਰਜ਼ ਬਣਦਾ ਸੀ ਐਸਜੀਪੀਸੀ ਦਾ, ਮੈਂ ਚਾਹੁੰਦਾ ਵੀ ਉਹਨਾਂ ਦਾ ਜਿਹੜਾ ਫਰਜ਼ ਬਣਦਾ ਉੱਥੇ ਜਿਹੜਾ ਆ ਬਾਬਾ ਸਾਹਿਬ ਉਸ ਦਿਨ ਸੀਗਾ ਬਾਬਾ ਸਾਹਿਬ ਡਾਕਟਰ Ambedkar ਜੀ ਦਾ ਜਿਹੜਾ ਦਿਨ ਆ, ਉਹ ਆਪਾਂ ਉੱਥੇ ਸਾਰਾ ਜਿਹੜਾ ਪੌੜੀ ਲਾਈ ਆ, ਉਹਨਾਂ ਦੀ ਸਫਾਈ ਸਾਫ਼ ਸਫਾਈ ਕਰਨ ਦੇ ਵਾਸਤੇ ਉੱਥੇ ਸੁਰੱਖਿਆ ਕਰਮਚਾਰੀ ਚਾਹੀਦੇ ਸੀਗੇ।
ਉੱਥੇ ਉਹਨੇ ਜਿਹੜੀ ਆ ਉਹਨਾਂ ਦੀ ਮਾਨ ਸਨਮਾਨ ਵਾਸਤੇ ਜਿਹੜਾ ਆਪਾਂ ਨੂੰ ਉੱਥੇ ਜਿਹੜੀ ਉਹਨਾਂ ਦੀ ਸੇਫਟੀ ਜ਼ਰੂਰੀ ਸੀ। ਕੋਈ ਵੀ ਸ਼ਰਾਰਤ ਕਰ ਸਕਦਾ ਹਮੇਸ਼ਾ ਆਇਆ ਆਏ ਦਿਨ, ਹਰ ਆਏ ਦਿਨ ਕੋਈ ਨਾ ਕੋਈ ਸ਼ਰਾਰਤਾਂ ਹੁੰਦੀਆਂ ਆ। ਮਾਹੌਲ ਪੰਜਾਬ ਦਾ ਖਰਾਬ ਕਰ।
ਤੁਹਾਨੂੰ ਕੀ ਲੱਗਦਾ ਇਹ ਘਟਨਾ ਕਿਉਂ ਹੋਈ ਹੈ?
ਨਹੀਂ, ਇਹ ਘਟਨਾ ਹੋਈ, ਇਹਨਾਂ ਹੁਣ ਪ੍ਰਸ਼ਾਸਨ ਦੱਸੂਗਾ, ਸਰਕਾਰ ਦੱਸੇ ਵੀ ਇਸ ਵਿੱਚ।
ਨਹੀਂ, ਇੱਕ ਆਪਣਾ ਨਿੱਜੀ ਬੰਦੇ ਦਾ ਹੁੰਦਾ ਵਿਚਾਰ ਕਿ ਕਿਉਂ ਹੋ ਸਕਦੀ ਹੈ।
ਨਹੀਂ ਨਹੀਂ, ਇਹਦੇ ਵਿੱਚ ਜੋ ਸਾਨੂੰ ਲੱਗ ਰਿਹਾ ਆ ਕਿ ਉਸੇ ਦਿਨ ਕਿਉਂ ਜਿਹੜਾ ਦਿਨ ਮੰਨਿਆ ਗਿਆ, ਮਿੱਥਿਆ ਗਿਆ ਆ, ਇਹਦਾ ਮਤਲਬ ਉਹਨਾਂ ਨੇ ਕਿਸੇ ਨਾ ਕਿਸੇ ਕੋਈ ਸਾਜ਼ਿਸ਼ ਦੇ ਤਹਿਤ ਇਹ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ। ਸਾਡੇ ਜਿਹੜਾ ਆਪਸੀ ਭਾਈਚਾਰੇ ਜਿਹੜੀ ਸਾਂਝ ਆ, ਉਹਨੂੰ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਗਈ ਆ।
ਤੇ ਜਿਹੜੀ ਪੋਸਟ ਫੇਰ ਸਾਂਪਲਾ ਸਾਹਿਬ ਨੇ ਪਾਈ, ਉਹ ਵੀ ਤਾਂ ਭਾਈਚਾਰਕ ਸਾਂਝ ਨੂੰ ਤੋੜਦੀ ਹੈ ਜੀ।
ਨਹੀਂ, ਦੇਖੋ, ਦੁੱਖ ਲੱਗਦਾ ਜਦੋਂ ਸਾਡੇ ਕਿਸੇ ਵੀ ਰਹਿਬਰ ਤੇ ਕੋਈ ਇਸ ਤਰ੍ਹਾਂ ਹੁੰਦੀ ਆ, ਸਾਨੂੰ ਦੁੱਖ ਲੱਗਣਾ ਆ। ਉਸ ਵੇਲੇ ਦੁੱਖ ਵਿੱਚ ਅਸੀਂ ਕੁਛ ਵੀ ਕਰ ਸਕਦੇ ਹਾਂ। ਅੱਜ ਵੀ ਸਾਨੂੰ ਦੁੱਖ ਹੈ ਇਸ ਗੱਲ ਦਾ, ਅਸੀਂ ਕੋਈ ਪਾਰਟੀ ਨਹੀਂ ਦੇਖੀ, ਚਾਹੇ ਜਿਹੜੀ ਮਰਜ਼ੀ ਪਾਰਟੀਆਂ ਨਾਲ ਸੰਬੰਧ ਰੱਖਣੇ, ਪਰ ਇਹ ਸਮਾਜ ਸਾਨੂੰ ਪਹਿਲਾਂ ਆ, ਸਾਨੂੰ ਸਾਡੇ ਰਹਿਬਰ ਬਾਬਾ ਸਾਹਿਬ ਡਾਕਟਰ Ambedkar ਸਾਨੂੰ ਪਹਿਲਾਂ ਆ।
ਤੁਸੀਂ ਉਦੋਂ ਵਿਰੋਧ ਕੀਤਾ ਸੀ ਜਦੋਂ ਅਮਿਤ ਸ਼ਾਹ ਹੁਣਾਂ ਵੱਲੋਂ ਉਹਦੇ ਅੰਦਰ ਬਿਆਨ ਗਲਤ ਦੇ ਦਿੱਤਾ ਗਿਆ।
ਬਿਲਕੁਲ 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 ਬਿਲਕੁਲ, ਉਦੋਂ ਵੀ ਅਸੀਂ ਇਹ ਗੱਲ ਕਹੀ ਸੀ ਕਿ ਜਿਹੜਾ ਉਹਨਾਂ ਨੇ ਪਾਰਲੀਮੈਂਟ ਵਿੱਚ ਗੱਲ ਕੀਤੀ ਆ, ਇਹਦਾ ਸਪਸ਼ਟੀਕਰਨ ਦੇਵੇ। ਜੇ ਉਸ ਤੋਂ ਬਾਅਦ ਪੂਰੀ ਜਿਹੜੀ ਵੀਡੀਓ ਦੇਖੀ ਗਈ ਆ, ਉਹਦੇ ਵਿੱਚ ਸਾਨੂੰ ਲੱਗਾ ਕਿ ਉਹਨੇ ਗੱਲ ਹੋਰ ਕਹੀ ਸੀ, ਲੇਕਿਨ ਉਹ ਸ਼ਰਾਰਤੀ ਅਨਸਰਾਂ ਜਿਹੜੀ ਉਹ ਗੱਲ ਹੋਰ ਪਾਸੇ ਲੈ ਕੇ ਗਏ ਆ।
ਤੁਹਾਨੂੰ ਇਹ ਲੱਗਦਾ? ਤੇ ਇਹ ਘਟਨਾ ਜਿਹੜੀ ਹੁਣ ਹੋਈ ਹੈ, ਤੁਸੀਂ ਇਹਦਾ ਹੱਲ ਕੀ ਦੇਖਦੇ ਹੋ? ਕਿਵੇਂ ਇਹਨਾਂ ਚੀਜ਼ਾਂ ਨੂੰ ਰੋਕਿਆ ਜਾ ਸਕਦਾ?
ਦੇਖੋ, ਅਸੀਂ ਇਹ ਚਾਹੁੰਦੇ ਹਾਂ ਵੀ ਜਿਹੜਾ ਵੀ ਕੋਈ ਵੀ ਆਦਮੀ ਆ ਇਹੋ ਜਿਹੀ ਸ਼ਰਾਰਤ ਕਰਦਾ ਆ, ਉਹਦੇ ਖਿਲਾਫ ਸਖਤ ਤੋਂ ਸਖਤ ਜਿਹੜੀ ਇਹ ਕਾਰਵਾਈ ਹੋਣੀ ਚਾਹੀਦੀ ਹੈ, ਤਾਂ ਜੋ ਕਿ ਇੱਦਾਂ ਦੀ ਜਿਹੜੀ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ, ਤਾਂ ਜੋ ਕਿ ਕੋਈ ਵੀ ਆਦਮੀ ਇਹੋ ਜਿਹੀ ਅਗਾਂਹ ਤੋਂ ਹਰਕਤ ਨਾ ਕਰ ਸਕੇ।